ਦੇਖ ਸਕਦੇ ਹੋ ਹਨੇਰੀ ਨੇ ਕਿੰਨਾ ਬੁਰਾ ਹਾਲ ਕੀਤਾ ਸਾਰਾ ਹੀ ਜਿਹੜਾ ਪ੍ਰੋਗਰਾਮ ਆ। ਆ ਕੁਰਸੀਆਂ ਦੇਖੋ ਕਿਵੇਂ ਪਈਆਂ, ਐ ਲੱਗਦਾ ਜਿਵੇਂ ਪੁੱਠੀਆਂ ਚਿੜੀਆਂ ਹੁੰਦੀਆਂ।
ਗੱਗੂ ਕਹਿੰਦਾ ਘੰਟਾ ਪਹਿਲਾਂ ਆਇਆ ਦਾ ਆਲਾ
ਸੋ ਦੇਖ ਸਕਦੇ ਹੋ ਹਨੇਰੀ ਤੁਸੀਂ। ਤੇ ਇੱਧਰ ਲੋਕ ਖੜੇ ਆ, ਮੇਲਾ ਸੀਗਾ ਤੇ ਬਹੁਤ ਜ਼ਿਆਦਾ ਮੀਂਹ ਦਾ ਮਾਹੌਲ ਬਣਿਆ ਵਾ, ਤੁਸੀਂ ਦੇਖ ਸਕਦੇ ਹੋ।
ਆਲੀ ਵਾਣ ਵਾਣ
ਆਹ ਦੇਖੋ ਛ- ਗੱਡੀ ਵੀ ਬਾਹਰੋਂ ਆਣੀ ਖਿੱਚੀ ਸੀ ਇੱਧਰ ਦੇਖੋ।
मेला उजर गया।
ये मेला उजर गया। हाँ, और गुरु वाला जिन्होंने बनना था वो नहीं बन पाए क्योंकि मेला ही बिखर गया।
ਮੇਲਾ ਉਜਰ ਗਿਆ ਹੈ।
ਦੇਖ ਸਕਦੇ ਹੋ ਤੁਸੀਂ ਇੱਧਰ ਦੇਖੋ ਸਾਰੀ ਮੀਂਹ ਬਹੁਤ ਤਕੜਾ
ਬਹੁਤ ਤਕੜਾ
ਬੱਦਲ ਓਏ, ਆ ਡਿੱਗੂ ਓਏ।
ਆਮਨੀ ਆਮਨੀ ਬੋਲ।
ਉਹ ਸੀ ਮੇਲਾ ਜੀ, ਸਾਰਾ ਹੀ ਮੇਲਾ ਜਿਹੜਾ ਪੱਟਿਆ ਗਿਆ।
ਭਾਵੇਂ ਮੂੰਹ ਤਾਂ ਬੰਨਾ ਦਿੱਤਾ ਹੋਇਆ ਯਾਰ।
ਤੇ ਬਾਕੀ ਗਰਮੀ ਵੀ ਬਹੁਤ ਸੀ, ਕੋਸ਼ਿਸ਼ ਕਰਦੇ ਕਿ ਗਰਮੀ ਤੋਂ ਰਾਹਤ ਮਿਲੇ ਸਭ ਨੂੰ।
ਅੱਡੇ ਤੇ ਕਿੱਥੇ? ਅੱਡੇ ਤੇ ਬਾਈ ਜਿਹੜੇ ਬਾਹਰ ਨਿਕਲਾਂਗੇ। ਹਾਂ, ਮੇਨ ਸੜਕ ਤੋਂ ਬਾਹਰ ਅੰਦਰ ਆਉਂਦੇ ਆ ਜਦੋਂ ਪਿੰਡ ਨੂੰ ਵੜਦੇ ਆ।
ਹੋਰ ਕੁਕੜੀ ਵਾਸਤੇ ਪਾਣੀ ਵੀ ਨਹੀਂ ਹੋਣਾ।
ਦੇਖ ਸਕਦੇ ਹੋ ਤੁਸੀਂ ਸਾਰੇ ਪਾਸੇ
ਇਹ ਚ ਵਿਟਾਮਿਨ।
ਉੱਥੇ ਆਇਆ ਤੂੰ ਵੀ ਆਇਆ, ਮੋਟਰਸਾਈਕਲ ਖਿੱਚ ਲੈ ਪਿੱਛੇ ਆ, ਗੱਡੀ ਤੇ ਲੈ ਲਾ।
ਆ ਜਿੰਨੀਆਂ ਮਠਿਆਈਆਂ ਸੀ
ਆ ਜਾਓ, ਆ ਜਾਓ, ਚੱਲ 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 ਚੱਲ।
ਤੇ ਸਾਰੀਆਂ ਜਲੇਬੀਆਂ ਵੀ ਟੇਢੀਆਂ ਹੋਈਆਂ ਬਾਈ ਦੇ ਪਕੌੜੇ ਵੇਖ ਲੈ, ਮਿੱਟੀ ਵਾਲੇ ਪਕੌੜੇ, ਮਿੱਟੀ ਵਾਲੇ ਪਕੌੜੇ ਖਵਾਈ ਜਾਂਦਾ ਬਾਈ।
ਮੋਟਰਸਾਈਕਲ ਮਿੱਟੀ ਵਾਲੇ ਪਕੌੜੇ, ਉਹ ਜਲੇ
ਜਲੇਬੀਆਂ ਮੂੰਹ ਦੀਆਂ ਹੋ ਗਈਆਂ ਬਾਈ ਦੀਆਂ।
ਹਾਂ, ਆਹ ਵੇ ਅੱਖਾਂ ਮਲੀ ਜਾਂਦਾ, ਅੱਖਾਂ
ਜਲੇਬੀ 'ਚ ਪਾਊਡਰ ਬਹੁਤ ਪੈ ਗਿਆ ਹੋਣਾ।
ਬਾਈ ਦੀਆਂ ਜਲੇਬੀਆਂ ਮੂੰਹ ਦੀਆਂ ਹੋ ਗਈਆਂ ਵੇਖ।
ਔਰ ਅੱਜ ਵੀ ਅੱਜ ਵੀ ਕੱਢੀ ਜਾਂਦਾ, ਦੇਖੀ ਓਏ, ਕੱਢੀ ਜਾਂਦਾ
ਹਾਂ, ਹਟਦਾ ਨਹੀਂ ਹੈ ਨਾ।
ਸੋ ਦੇਖ ਸਕਦੇ ਹੋ ਬੁਲਾ।
ਉਹ ਕੜਾਹੀ 'ਚ ਮੇਰੇ ਤਾਂ ਸਾਰਾ ਹੀ ਦੇਖੀ।
ਤੋ thank you. ਇੱਧਰ ਦੇਖੋ ਜਲੇਬ ਜਲੇਬੀ ਰੇਤਾ, ਜਲੇਬੀ ਰੇਤਾ।
ਖਾਸ ਕੰਜਰੀ ਖਰਾਬ ਹੋ ਗਈ। ਉਹ ਕਿਵੇਂ ਖਾਈ ਜਾਂਦੇ ਯਾਰ ਇਹ?
ਆਹ ਦੇਖੋ ਕਿਵੇਂ ਖਾਈ ਜਾਂਦੇ, ਦੇਖੋ ਰੇਤਾ ਭਰਪੂਰ
ਆ ਪਕੌੜਿਆਂ ਦੇ
ਉਹ ਤਾਂ ਸਪੈਸ਼ਲ ਖੜੇ ਹੋਏ
ਭਰਪੂਰ ਆਨੰਦ ਲੈ ਰਹੇ। ਵਾਹ ਜੀ ਵਾਹ,
ਦੇਖ ਲੈ ਖੜੇ ਦੇ ਕਿਵੇਂ ਯਾਰ,
ਆ ਵੀ ਆ ਵੀ ਆ ਵੀ ਹਨਾ।
ਆਹਾ ਰੇਤੇ ਵਾਲੀਆਂ ਜਲੇਬੀਆਂ, ਵਾਹ ਜੀ ਵਾਹ, ਕੀ ਬਾਤ ਆ।
ਦੇਖ ਪਕੌੜਾ ਇੰਨੀ ਤਾਂ ਮਿੱਟੀ ਪਈ ਜਾਂਦੀ ਆ।
ਆਹ ਵੇਖੋ, इसने इन्होंने पंजाब को तंग किया, वो फिरते हैं, इन्होंने पंजाब का जो बुरा हाल किया है। Thank you.